On Air.
ਤੁਹਾਡਾ ਨਾਮ?
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਜੀ ਜੀ ਹੂੰ ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ।
ਹਾਂ
ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ।
ਹੂੰ
ਕਿੰਨੀਆਂ? ਤਿੰਨ ਚਾਰ ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਅੱਛਾ, ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ ਕੀਤਾ?
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤਾਂ ਹੁਣ ਕੀ ਕਾਰਵਾਈ ਕਰਦੇ ਪਏ?
ਤੋੜ ਦੇ ਵਿੱਚ ਜੀ।
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।
ਠੀਕ।
ਹਾਂਜੀ।
ਉੱਚੀ ਬੋਲੋ।
ਮਨੀਸ਼।
ਮਨੀਸ਼, ਕਿੱਥੋਂ ਆਏ ਹੋ?
ਸਰ, ਜਲੰਧਰ ਤੋਂ ਸਰ।
ਜਲੰਧਰ ਤੋਂ। ਕੀ ਹੋਇਆ ਕੀ ਇੱਥੇ?
ਸਰ, ਮੈਂ ਚੋਕ ਨਸ਼ੇ ਦੀ ਤੋੜ 'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ ਮੈਂ, ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਹੂੰ ਤੇ ਆ ਟੀਕੇ
ਆਹ ਲਾਉਣਾ ਠੀਕ ਹੈ।
ਸਰ ਗਲਤ ਹਾਂਜੀ, ਗਲਤੀ ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆਹ ਹੋਇਆ ਜੀ।
ਲਾਉਣਾ? ਟੀਕੇ ਟੀਕੇ ਕਿਉਂ ਲਾਉਂਦੇ ਅਸੀਂ?
ਸਰ, ਗਲਤੀ ਹੋ ਗਈ, ਨਸ਼ਾ ਜੀ ਸ਼- ਦਵਾਈ ਮੇਰੀ ਦਵਾਈ ਮੇਰੀ ਛੇ ਸੱਤ ਮਹੀਨੇ ਤੋਂ ਸਰ ਗਲਤੀ ਅ, ਹੋਏ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ ਹਾਂ?
ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ, ਕਿਹੜਾ ਕੰਮ ਕਰਦਾ ਸੀ ਪਹਿਲੇ?
ਅ, ਗਲਤੀ ਹੋ ਗਈ। ਪਹਿਲਾਂ ਕੋਰੀਅਰ ਦਾ ਕੰਮ ਕਰਦਾ ਸਰ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੁੰਦੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਹੈ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਸਰ, ਗਲਤੀ ਹੋ ਗਈ ਜੀ, ਮੈਂ ਕੋਈ ਨਹੀਂ ਕਹਿ ਸਕਦਾ ਜੀ।
On Air.
ਤੁਹਾਡਾ ਨਾਮ?
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਜੀ ਜੀ ਹੂੰ ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ।
ਹਾਂ
ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ।
ਹੂੰ
ਕਿੰਨੀਆਂ? ਤਿੰਨ ਚਾਰ ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਅੱਛਾ, ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ ਕੀਤਾ?
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤਾਂ ਹੁਣ ਕੀ ਕਾਰਵਾਈ ਕਰਦੇ ਪਏ?
ਤੋੜ ਦੇ ਵਿੱਚ ਜੀ।
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।
ਠੀਕ।
ਹਾਂਜੀ।
ਉੱਚੀ ਬੋਲੋ।
ਮਨੀਸ਼।
ਮਨੀਸ਼, ਕਿੱਥੋਂ ਆਏ ਹੋ?
ਸਰ, ਜਲੰਧਰ ਤੋਂ ਸਰ।
ਜਲੰਧਰ ਤੋਂ। ਕੀ ਹੋਇਆ ਕੀ ਇੱਥੇ?
ਸਰ, ਮੈਂ ਚੋਕ ਨਸ਼ੇ ਦੀ ਤੋੜ 'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ ਮੈਂ, ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਹੂੰ ਤੇ ਆ ਟੀਕੇ
ਆਹ ਲਾਉਣਾ ਠੀਕ ਹੈ।
ਸਰ ਗਲਤ ਹਾਂਜੀ, ਗਲਤੀ ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆਹ ਹੋਇਆ ਜੀ।
ਲਾਉਣਾ? ਟੀਕੇ ਟੀਕੇ ਕਿਉਂ ਲਾਉਂਦੇ ਅਸੀਂ?
ਸਰ, ਗਲਤੀ ਹੋ ਗਈ, ਨਸ਼ਾ ਜੀ ਸ਼- ਦਵਾਈ ਮੇਰੀ ਦਵਾਈ ਮੇਰੀ ਛੇ ਸੱਤ ਮਹੀਨੇ ਤੋਂ ਸਰ ਗਲਤੀ ਅ, ਹੋਏ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ ਹਾਂ?
ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ, ਕਿਹੜਾ ਕੰਮ ਕਰਦਾ ਸੀ ਪਹਿਲੇ?
ਅ, ਗਲਤੀ ਹੋ ਗਈ। ਪਹਿਲਾਂ ਕੋਰੀਅਰ ਦਾ ਕੰਮ ਕਰਦਾ ਸਰ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੁੰਦੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਹੈ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਸਰ, ਗਲਤੀ ਹੋ ਗਈ ਜੀ, ਮੈਂ ਕੋਈ ਨਹੀਂ ਕਹਿ ਸਕਦਾ ਜੀ।